ਅੱਜ class tenth exercise five point three A P series। ਤਾਂ A P series ਦੇ ਸਮ ਦਾ ਫਾਰਮੂਲਾ ਜਿੱਦਾਂ ਅਸੀਂ ਲਿਖਦੇ ਹਾਂ two seven twelve and so on। ਮਤਲਬ ਸਾਨੂੰ ਕੁਐਸਚਨ ਆਉਂਦਾ ਕਿ ਪਹਿਲੀਆਂ tenth ਦਸ ਟਰਮਸ ਜਿਹੜੀਆਂ ਵੀ ਹੈਗੀਆਂ, ਉਹਨਾਂ ਦਾ ਸਮ ਕਿੰਨਾ ਹੋਊਗਾ, ਉਹਨਾਂ ਦਾ ਜੋੜਫਲ ਕਿੰਨਾ ਹੋਊਗਾ। ਤਾਂ ਸਮ ਦਾ ਫਾਰਮੂਲਾ, ਸਮ ਅਸੀਂ ਐਸ ਨਾਲ ਲਿਖਦੇ ਹਾਂ, ਐਸ ਐਨ। ਐਸ ਐਨ ਮਤਲਬ ਪਹਿਲੀਆਂ n terms ਦਾ ਸਮ, ਜੋੜ। Formula n over two into two a plus n minus one into d। ਹੁਣ ਇਹਨੂੰ ਇਸ ਤਰ੍ਹਾਂ ਵੀ ਲਿਖ ਦਿੰਦੇ ਆ, n over two into ਆ two a ਆ, ਇਹਨੂੰ ਮੈਂ a plus a plus n minus one into d। ਇਹ ਕਿਹਦਾ ਫਾਰਮੂਲਾ? ਇਹ ਰੀਡ ਕੀਤਾ ਸੀ ਲਾਸਟ ਟਰਮ, ਮਤਲਬ T N ਜਾਂ A N ਵੀ ਲਿਖ ਸਕਦੇ ਹਾਂ, T N ਵੀ ਲਿਖ ਸਕਦੇ ਹਾਂ। T N T N means last term। ਤਾਂ ਇਹਨੂੰ L ਵੀ ਲਿਖ ਦਿੰਦੇ ਆ, A N ਵੀ ਆ, nth term ਜਿਹਨੂੰ ਕਹਿ ਦਿੰਦੇ ਆ, ਲਾਸਟ ਟਰਮ L ਵੀ ਲਿਖ ਦਿੰਦੇ ਆ, n over two into a plus L। ਇਹ ਦੋਨੋਂ ਯੂਜ਼ ਹੁੰਦੇ ਆ। ਤਾਂ ਹੁਣ ਅਗਰ ਇਹ ਕੁਐਸਚਨ ਕਰਨਾ ਤਾਂ ਇਹਦੇ ਲਈ ਕੀ ਚਾਹੀਦਾ? ਇੱਕ ਤਾਂ n ਚਾਹੀਦੀ ਹੈ, n n means ਦਸ, ਪਹਿਲੀਆਂ ਦਸ ਟਰਮਸ ਦਾ ਜਿਹੜਾ ਸਮ ਫਾਈਂਡ ਕਰਨਾ। ਤਾਂ ਇੱਕ a ਚਾਹੀਦੀ ਹੈ, a already ਆਪਾਂ ਨੂੰ ਪਤਾ ਫਸਟ ਟਰਮ ਹੁੰਦੀ ਹੈ, d common difference, second ਚੋਂ ਫਸਟ ਮਾਈਨਸ ਕਰਾਂਗੇ, ਸੱਤ ਮਾਈਨਸ ਦੋ ਪੰਜ। ਤਾਂ S ਦਸ ਮਤਲਬ ਪਹਿਲੀਆਂ ਜਿਹੜੀਆਂ ਦਸ ਟਰਮਸ ਹੋਣਗੀਆਂ, ਉਹਨਾਂ ਦਾ ਜੋੜ n over two, n over two into two multiply a plus n minus one multiply d। Calculation work, five five into two two four plus nine forty-five forty-nine forty-nine multiply five, ਤਾਂ ਦੋ ਸੌ ਪੰਤਾਲੀ ਆਨਸਰ। ਤਾਂ ਇਹ ਕੀ ਆ? ਇਹ ਪਹਿਲੀਆਂ ਦਸ ਟਰਮਸ ਜਿਹੜੀਆਂ ਵੀ ਹੋਣਗੀਆਂ, ਉਹਨਾਂ ਦਾ ਜਿਹੜਾ ਜੋੜ ਆ, ਉਹ ਅਸੀਂ ਫਾਈਂਡ ਕੀਤਾ ਦੋ ਸੌ ਪੰਤਾਲੀ। ਇੱਕ ਹੋਰ ਸਮ ਕਰਦੇ ਹਾਂ, one over fifteen, one over twelve, one over ten and so on। ਇਹ ਏਪੀ ਸੀਰੀਜ਼ ਸਾਨੂੰ ਗਿਵਨ ਆ। ਇਹਦੇ ਚ ਕਹਿੰਦਾ ਪਹਿਲੀਆਂ ਗਿਆਰਾਂ ਟਰਮਸ ਦਾ ਜਿਹੜਾ ਸਮ ਫਾਈਂਡ ਕਰੋ। ਫਾਰਮੂਲਾ ਸੇਮ, a the value one over fifteen, d second term minus first term।
ਤਾਂ ਬਾਰਾਂ ਪੰਦਰਾਂ ਦਾ ਐਲਸੀਐਮ ਐਲਸੀਐਮ ਫਾਈਂਡ ਕਰੀਏ, ਪ੍ਰਾਈਮ ਫੈਕਟਰਾਈਜੇਸ਼ਨ ਹੀ ਹੁੰਦੀ ਹੈ। ਛੇ ਪੰਦਰਾਂ, ਫਿਰ ਦੋ ਤੇ ਤਿੰਨ ਪੰਦਰਾਂ, ਹੁਣ ਦੋ ਤੇ ਨਹੀਂ ਜਾਊ, ਤਿੰਨ ਤੇ ਇੱਕ, ਪੰਜ ਐਂਡ ਲਾਸਟ ਪੰਜ। ਤਾਂ ਐਲਸੀਐਮ ਕੀ ਆ ਗਿਆ? ਦੋ ਦੋ ਚਾਰ, ਚਾਰ ਤਿੰਨ ਬਾਰਾਂ, ਪੰਜ ਸੱਠ। ਤਾਂ ਮੀਨਸ ਪੈਂਹਠ ਮਾਈਨਸ, ਇਹਨੂੰ ਇਹਦੇ ਨਾਲ ਡਿਵਾਈਡ ਕੀਤਾ ਪੰਦਰਾਂ ਨੂੰ ਸੱਠ ਦੇ ਚਾਰ, ਚਾਰ ਨੂੰ ਇਹਦੇ ਨਾਲ ਮਲਟੀਪਲਾਈ ਕੀਤਾ ਇੱਕ ਨਾਲ ਚਾਰ, ਤਾਂ ਇਹ ਕੀ ਆ ਗਿਆ? ਇੱਕ ਓਵਰ ਸੱਠ। ਤੇ n ਦੀ ਵੈਲਿਊ ਕੀ ਆ? ਗਿਆਰਾਂ। ਤਾਂ ਫਾਰਮੂਲਾ ਕੀ ਆ? S eleven, n over two into two multiply a, a the value one over fifteen plus n minus one into d, one over sixty। ਤਾਂ ਇਹਨੂੰ ਕੈਲਕੂਲੇਸ਼ਨ ਵਰਕ ਆ, eleven over two into two over fifteen plus ਇਹ ਕੀ ਆ ਗਿਆ? ਦਸ, ਦਸ over sixty, ten over sixty means ਇਹ ਜ਼ੀਰੋ ਖਤਮ ਹੋ ਗਈ, ਇੱਕ ਓਵਰ ਛੇ। ਤਾਂ ਇਹ ਕੈਲਕੂਲੇਸ਼ਨ ਵਰਕ ਆ, ਇਹ ਤੁਸੀਂ ਸੋਲਵ ਕਰਨਾ ਐਂਡ ਆਨਸਰ ਫਾਈਂਡ ਕਰਨਾ। ਕੈਲਕੂਲੇਸ਼ਨ ਵਰਕ ਇੱਥੋਂ ਤੁਸੀਂ ਕਰ ਸਕਦੇ ਹੋ ਆਪਣੇ ਆਪ। ਮਤਲਬ ਜਿਹੜਾ ਵੀ ਸਮ ਫਾਈਂਡ ਕਰਨਾ ਹੈ, ਜਿੰਨੀਆਂ ਵੀ ਟਰਮਸ ਦਾ, ਉਹਦੇ ਲਈ ਸਾਨੂੰ ਤਿੰਨ ਚੀਜ਼ਾਂ ਦੀ ਜ਼ਰੂਰਤ ਆ, ਇੱਕ A, ਇੱਕ D ਤੇ ਇੱਕ N। ਇਹਨਾਂ ਦੇ ਨਾਲ ਹੀ ਸਮ ਫਾਈਂਡ ਹੁੰਦਾ। ਨੈਕਸਟ ਇਹਦੇ ਵਿੱਚ ਇੱਕ ਕੁਐਸਚਨ ਆ, ਉਹ 'ਚ ਕੀ ਆ ਕਿ ਸਾਨੂੰ ਤਿੰਨ ਤਿੰਨ ਚੀਜ਼ਾਂ ਦਿੱਤੀਆਂ ਹੋਣਗੀਆਂ, ਦੋ ਫਾਈਂਡ ਕਰਨੀਆਂ। ਜਿੱਦਾਂ ਕੁਐਸਚਨ ਫਸਟ ਆ ਕਿ A the value given ਆ ਪੰਜ, D ਦੀ ਵੈਲਿਊ ਗਿਵਨ ਆ ਤਿੰਨ, A N, A N ਚਲੋ A N ਲਿਖ ਦਿੰਦੇ ਹਾਂ, A N ਜਾਂ T N last term ਇਹ ਗਿਵਨ ਆ ਸਾਨੂੰ ਪੰਜਾਹ। ਫਾਈਂਡ ਕਰਨ ਨੂੰ ਕੀ ਕਹਿੰਦਾ? N and S N find ਕਰੋ। ਹੁਣ N find ਕਰਨਾ, S N, N already ਪਹਿਲਾਂ ਵੀ ਫਾਈਂਡ ਕਰਦੇ ਹਾਂ। T N last term ਜਿਹੜੀ ਪੰਜਾਹ ਕੰਸੀਡਰ ਕਰਕੇ ਅਸੀਂ N ਦੀ ਵੈਲਿਊ ਫਾਈਂਡ ਕਰਦੇ ਸੀ। ਤਾਂ A N the formula ਕੀ ਆ? A plus n minus one into D। ਇਹ ਸਾਨੂੰ ਗਿਵਨ ਆ ਪੰਜਾਹ। ਇਹਦੇ ਵਿੱਚ A ਤੇ D ਦੀ ਵੈਲਿਊ ਪੁੱਟ ਕਰ ਦਈਏ। ਤਾਂ A the value ਪੰਜ, N find ਕਰਨਾ ਇਨਟੂ D, D ਦੀ ਵੈਲਿਊ ਤਿੰਨ, ਇਹਨੂੰ ਸਿੰਪਲੀਫਾਈ ਕਰ ਲਈਏ। ਪੰਜ three n, ਤਿੰਨ ਨੂੰ n ਨਾਲ ਮਲਟੀਪਲਾਈ ਕੀਤਾ three n, plus ਤਿੰਨ ਨੂੰ ਮਾਈਨਸ ਇੱਕ ਨਾਲ minus three is equal to fifty। ਤਾਂ three n, ਇਹ ਦੋ ਆ ਗਿਆ, ਉਧਰ ਆ ਕੇ ਮਾਈਨਸ ਹੋ ਗਏ ਅਠਤਾਲੀ, n ਦੀ ਵੈਲਿਊ ਕੀ ਆ ਗਈ? ਸੋਲਾਂ। ਤਾਂ ਇਹਦਾ ਮਤਲਬ ਇੱਥੇ ਪੁੱਟ ਕਰਾਂਗੇ ਤਾਂ ਕੀ ਫਾਈਂਡ ਕਰਨਾ? S sixteen। ਤਾਂ ਹੁਣ S sixteen, ਤਾਂ ਇਹਦੇ ਵਿੱਚ formula n over two into two a plus n minus one into d। ਇੱਕ ਇਹ ਫਾਰਮੂਲਾ, ਇੱਕ ਇਹਦੇ ਵਿੱਚ ਲਿਖਾਇਆ, ਜਾਂ ਤਾਂ ਇਹ ਯੂਜ਼ ਹੁੰਦਾ ਜਾਂ ਇਹ ਵੀ ਯੂਜ਼ ਕਰ ਸਕਦੇ, ਇਹ ਵੀ ਕਰ ਸਕਦੇ, ਇਹਦੇ ਨਾਲ ਵੀ ਆਨਸਰ ਠੀਕ ਆਊਗਾ। ਇਹ ਕੀ ਹੈ? ਇਹ ਕੀ ਲਿਖਿਆ? N over two into a plus l। L means last term, last term means nth term ਬੋਲ ਦੋ, ਲਾਸਟ ਟਰਮ ਬੋਲ ਦੋ। ਤਾਂ ਇਹ ਹੁਣ ਸਾਨੂੰ ਇੱਥੇ ਗਿਵਨ ਆ ਗਈ ਇਹ n ਸੋਲਾਂ। ਅਗਰ ਸੋਲਾਂ ਟਰਮ ਅਸੀਂ ਕੰਸੀਡਰ ਕਰੀਏ ਤਾਂ ਸੋਲ੍ਹਵੀਂ ਲਾਸਟ ਟਰਮ ਬਣ ਗਈ, ਤਾਂ ਬੋਲ ਦਿੰਦੇ ਆ ਕਿ ਲਾਸਟ ਬੋਲ ਦੋ, nth ਬੋਲ ਦੋ। ਤਾਂ ਇਹ ਕੀ ਆ ਗਿਆ? S sixteen means ਇਹ ਸਾਨੂੰ ਇਹ A sixteen the value given ਆ ਪੰਜਾਹ, ਤਾਂ ਅਸੀਂ ਇਹਨੂੰ ਯੂਜ਼ ਕਰ ਲਈਏ। ਤਾਂ n over two into a, a the value five, plus an last term L, ਉਹ ਕੀ ਆ? ਪੰਜਾਹ, ਆਲਰੇਡੀ ਗਿਵਨ। ਤਾਂ ਇਹ ਕੀ ਆ ਗਿਆ? ਅੱਠ, ਅੱਠ ਮਲਟੀਪਲਾਈ, ਇਹਨੂੰ ਪਲੱਸ ਕੀਤਾ ਪਚਵੰਜਾ, ਤਾਂ ਇਹਨੂੰ ਮਲਟੀਪਲਾਈ ਕੀਤਾ ਚਾਰ ਸੌ ਚਾਲੀ, ਇਹਦਾ ਆਨਸਰ ਆ ਗਿਆ। ਇਸ ਤਰ੍ਹਾਂ ਇਹਨਾਂ ਕੁਐਸਚਨਸ ਦੇ ਵਿੱਚ ਕੀ ਹੈ ਕਿ ਤਿੰਨ ਟਰਮਸ ਸਾਨੂੰ ਗਿਵਨ ਹੋਣਗੀਆਂ, ਟੂ ਫਾਈਂਡ ਕਰਨੀਆਂ ਹੋਣਗੀਆਂ, ਉਹ ਕੋਈ ਵੀ ਅੱਗੇ ਪਿੱਛੇ ਹੋ ਸਕਦੀਆਂ। ਨੈਕਸਟ ਕੁਐਸਚਨ, ਨੈਕਸਟ ਇੱਕ ਹੋਰ ਸਮ ਕਰਦੇ ਹਾਂ। A three the value given ਆ ਪੰਦਰਾਂ, S ten the value given ਆ ਇੱਕ ਸੌ ਪੱਚੀ, D find ਕਰਨੀ ਆ and A ten, A ten means tenth term find ਕਰਨੀ ਆ। ਹੁਣ ਇਹਦੇ ਵਿੱਚ A three, A three the value ਕੀ ਆਊਗੀ? A ਮਤਲਬ ਥਰਡ ਟਰਮ, T N T three ਬੋਲ ਦੋ। ਤਾਂ ਕੀ ਹੁੰਦਾ? A plus n minus one into d, n minus one, three minus one, two ਲਿਖਤਾ, ਇਕੁਅਲ ਟੂ ਕੀ ਆ? ਪੰਦਰਾਂ। ਹੁਣ ਇਸੇ ਤਰ੍ਹਾਂ ਹੀ S ten, S ten ਦਾ ਮਤਲਬ ਸਾਨੂੰ ਗਿਵਨ ਹੋ ਗਿਆ ਕਿ n ਦੀ ਵੈਲਿਊ ਗਿਵਨ ਆ ਦਸ, n ਦੀ ਵੈਲਿਊ ਕੀ ਆ? ਦਸ। ਤਾਂ ਇਹ ਇਹਦਾ ਕੀ formula? N over two into two a, a the value a the value ਨਹੀਂ ਪਤਾ, two a plus n minus one, n means ten, ten minus one ਦਸ minus one nine into d। D ਵੀ ਨਹੀਂ ਸਾਨੂੰ, d ਵੀ ਫਾਈਂਡ ਕਰਨੀ ਹੈ। ਤਾਂ a equal to ਕੀ ਆ? ਇੱਕ ਸੌ ਪੱਚੀ। ਇਹ ਪੰਜ ਆ ਗਿਆ, ਪੰਜ ਇਧਰ ਨੀਚੇ ਡਿਵਾਈਡ ਹੋ ਜੂ, ਤਾਂ means two a nine d is equal to ਪੰਜ ਨੂੰ ਇਹਦੇ ਨਾਲ ਡਿਵਾਈਡ ਕਰਾਂਗੇ ਪੱਚੀ। ਤਾਂ ਇੱਥੋਂ ਇੱਕ ਇਕੁਏਸ਼ਨ ਇਹ ਆ ਗਈ, ਇੱਕ ਇਹ ਆ ਗਈ, ਦੋਨਾਂ ਨੂੰ ਸੋਲਵ ਕਰ ਲਾਂਗੇ। ਐਲੀਮੀਨੇਸ਼ਨ ਮੈਥਡ ਦੇ ਨਾਲ ਸੋਲਵ ਕਰਦੇ ਆ। ਤਾਂ ਕੀ ਕਰਦੇ ਸੀਗੇ? ਇੱਕ ਵੇਰੀਏਬਲ ਨੂੰ ਅਸੀਂ ਇਕੁਅਲ ਕਰਦੇ ਸੀ। ਇਹ ਆਲਰੇਡੀ ਇੱਥੇ ਟੂ a ਆ, ਇੱਥੇ a ਆ, ਇਹਨੂੰ ਦੋ ਨਾਲ ਮਲਟੀਪਲਾਈ ਕਰ ਦਈਏ ਸਾਰੀ ਨੂੰ, ਫਸਟ ਇਕੁਏਸ਼ਨ ਨੂੰ, ਤੇ ਇਹਨੂੰ ਮਲਟੀਪਲਾਈ ਕਰਾਂਗੇ ਤਾਂ ਇਹ ਕੀ ਆ ਜਾਊਗਾ? ਟੂ a plus ਇਹਨੂੰ ਦੋ ਨਾਲ ਕੀਤਾ four d is equal to ਇਹਨੂੰ ਦੋ ਨਾਲ ਕੀਤਾ ਤੀਹ, ਮਾਈਨਸ ਕੀਤਾ, ਸਾਈਨ ਚੇਂਜ ਹੋ ਗਏ, ਇਹ ਵੀ ਮਾਈਨਸ ਹੋ ਗਿਆ, ਇਹ ਖਤਮ ਹੋ ਗਿਆ। ਇਹ ਕੀ ਆ ਗਿਆ? five d is equal to minus five। ਤਾਂ d ਦੀ ਵੈਲਿਊ ਕੀ ਆ ਗਈ? ਪੰਜ ਓਵਰ ਇਹਨੂੰ ਡਿਵਾਈਡ ਕੀਤਾ ਮਾਈਨਸ ਇੱਕ। ਅਗਰ d ਦੀ ਵੈਲਿਊ ਅਸੀਂ ਪੁੱਟ ਕਰ ਦਈਏ, ਇੱਥੇ ਪੁੱਟ ਕਰ ਦਈਏ, ਤਾਂ a the value ਆ ਜੂਗੀ, d ਦੀ ਇੱਥੇ ਪੁੱਟ ਕੀਤੀ, a d ਦੀ ਜਗ੍ਹਾ minus one plus two into minus one is equal to fifteen। A the value ਕੀ ਆ ਗਈ? ਇਹ ਮਾਈਨਸ ਦੋ ਉਧਰ ਜਾ ਕੇ ਪਲੱਸ ਦੋ, ਤਾਂ ਪੰਦਰਾਂ ਪਲੱਸ ਦੋ ਸਤਾਰਾਂ। A ਵੀ ਆ ਗਿਆ, d ਵੀ ਆ ਗਿਆ, ਤਾਂ A ten the value find ਕਰਨੀ ਹੈ। ਤਾਂ A ten ਕੀ ਹੁੰਦਾ? A plus n minus one nine into d। ਇਹ ਆ ਜਾਊਗਾ ਸਤਾਰਾਂ ਮਾਈਨਸ ਨੌਂ, ਇਹ ਕੀ ਆ ਜੂਗੀ? A ten। ਤਾਂ ਇਸ ਤਰ੍ਹਾਂ ਇਹ ਕੁਐਸਚਨ ਅਸੀਂ ਪੰਜ ਪੁਆਇੰਟ ਤਿੰਨ ਦੇ ਇਹ ਇਹ ਮੇਨ ਜਿਹੜਾ ਇਹਦੇ ਵਿੱਚ ਇੱਕ ਫਾਰਮੂਲਾ ਸਮ ਫਾਈਂਡ ਕਰਨ ਦਾ ਇਹ ਵਾਲਾ ਤੇ ਇੱਕ ਇਹ ਵਾਲਾ ਯੂਜ਼ ਕਰਕੇ ਫਾਈਂਡ ਕੀਤੇ ਆ। Thank you.